ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four X seven Punjab. ਗ੍ਰਿਫਤਾਰ ਨਹੀਂ ਹੋਏ ਅਬਦੁ ਰੋਜ਼ਿਕ, ਗਾਇਕ ਦੀ ਟੀਮ ਨੇ ਦਿੱਤਾ ਹੁਣ ਸਪਸ਼ਟੀਕਰਨ, ਜਾਣੋ ਸਾਰੀ ਖਬਰ। ਦੁਬਈ ਦੇ ਸੋਸ਼ਲ ਮੀਡੀਆ ਸਟਾਰ ਗਾਇਕ ਅਬਦੁ ਰੋਜ਼ਿਕ ਨੂੰ ਕੌਣ ਨਹੀਂ ਜਾਣਦਾ? ਸਲਮਾਨ ਖਾਨ ਦੇ ਸ਼ੋਅ ਬਿਗ ਬੌਸ ਸੀਜ਼ਨ ਸੋਲਾਂ ਰਾਹੀਂ ਭਾਰਤ ਵਿੱਚ ਇੱਕ ਖਾਸ ਪਛਾਣ ਹਾਸਲ ਕਰਨ ਵਾਲਾ ਅਬਦੂ ਇਸ ਸਮੇਂ ਵਿਵਾਦਾਂ ਵਿੱਚ ਘਿਰਿਆ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਪੁਲਿਸ ਨੇ ਦੁਬਈ ਹਵਾਈ ਅੱਡੇ ਤੋਂ ਗ੍ਰਿਫਤਾਰ ਕਰ ਲਿਆ, ਪਰ ਹੁਣ ਇਸ ਮਾਮਲੇ ਤੇ ਅਬਦੁ ਰੋਜ਼ਿਕ ਦੀ ਟੀਮ ਦਾ ਇੱਕ ਨਵਾਂ ਬਿਆਨ ਸਾਹਮਣੇ ਆਇਆ ਹੈ, ਜਿਸ ਵਿੱਚ ਉਸਨੇ ਇਸ ਪੂਰੇ ਵਿਵਾਦ ਬਾਰੇ ਸਪਸ਼ਟੀਕਰਨ ਦਿੱਤਾ ਹੈ। ਇਸ ਤੋਂ ਇਲਾਵਾ ਅਬਦੁ ਰੋਜ਼ਿਕ ਦੀ ਟੀਮ ਨੇ ਉਸ ਦੀ ਗ੍ਰਿਫਤਾਰੀ ਦੀ ਖਬਰ ਫੈਲਾਉਣ ਵਾਲਿਆਂ ਵਿਰੁੱਧ ਸਖਤ ਕਾਰਵਾਈ ਦੀ ਮੰਗ ਦੀ ਚੇਤਾਵਨੀ ਕੀਤੀ ਹੈ। ਆਓ ਜਾਣਦੇ ਹਾਂ ਪੂਰਾ ਮਾਮਲਾ ਕੀ ਹੈ ਤੇ ਅਬਦੂ ਦੀ ਟੀਮ ਦਾ ਕੀ ਬਿਆਨ ਹੈ। ਅਬਦੁ ਰੋਜ਼ਿਕ ਦੀ ਟੀਮ ਨੇ ਉਸ ਦੀ ਪੁਲਿਸ ਦੀ ਗ੍ਰਿਫਤਾਰੀ ਮਾਮਲੇ ਬਾਰੇ ਖੁੱਲ੍ਹ ਕੇ ਗੱਲ ਕੀਤੀ ਹੈ। ਉਸ ਦੀ ਪ੍ਰਬੰਧਕ ਏਜੰਸੀ ਐਸ ਲਾਈਨ ਪ੍ਰੋਜੈਕਟ ਨੇ ਈ ਟਾਈਮਜ਼ ਨੂੰ ਦਿੱਤੇ ਇੱਕ ਬਿਆਨ ਵਿੱਚ ਕਿਹਾ, ਸਭ ਤੋਂ ਪਹਿਲੇ ਅਬਦੁ ਰੋਜ਼ਿਕ ਨੂੰ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ ਸੀ, ਉਸ ਨੂੰ ਸਿਰਫ ਪੁੱਛਗਿੱਛ ਲਈ ਹਿਰਾਸਤ ਵਿੱਚ ਲਿਆ ਗਿਆ ਸੀ। ਹੁਣ ਪੁਲਿਸ ਨੇ ਉਸ ਨੂੰ ਰਿਹਾ ਕਰ ਦਿੱਤਾ ਹੈ ਤੇ ਉਹ ਅੱਜ ਸ਼ਾਮ ਨੂੰ ਦੁਬਈ ਵਿੱਚ ਇੱਕ ਪ੍ਰੋਗਰਾਮ ਵਿੱਚ ਮਹਿਮਾਨ ਵਜੋਂ ਸ਼ਾਮਿਲ ਹੋਵੇਗਾ। ਇਸ ਤੋਂ ਇਲਾਵਾ ਉਸ ਦੀ ਟੀਮ ਨੇ ਕਿਹਾ ਕਿ ਉਸ ਦੇ ਖਿਲਾਫ ਜੋ ਵੀ ਝੂਠੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਹਨ ਤੇ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ ਸਭ ਬੇਬੁਨਿਆਦ ਤੇ ਗਲਤ ਹਨ। ਇਹ ਸਭ ਅਬਦੁ ਰੋਜ਼ਿਕ ਦੇ ਅਕਸ ਨੂੰ ਖਰਾਬ ਕਰਨ ਲਈ ਕੀਤਾ ਜਾ ਰਿਹਾ ਹੈ। ਅਸੀਂ ਅਜਿਹਾ ਕਰਨ ਵਾਲੇ ਕਿਸੇ ਵੀ ਵਿਅਕਤੀ ਵਿਰੁੱਧ ਸਖਤ ਕਾਰਵਾਈ ਕਰਾਂਗੇ। ਇਸ ਤਰ੍ਹਾਂ ਅਬਦੁ ਰੋਜ਼ਿਕ ਦੀ ਟੀਮ ਦੇ ਮਾਮਲੇ ਸੰਬੰਧੀ ਮਹੱਤਵਪੂਰਨ ਜਾਣਕਾਰੀ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਅਬਦੁ ਰੋਜ਼ਿਕ ਦਾ ਨਾਮ ਪਹਿਲਾਂ ਵੀ ਕਈ ਵਾਰ ਵਿਵਾਦਾਂ ਵਿੱਚ ਆ ਰਿਹਾ ਹੈ। ਪਿਛਲੇ ਸਾਲ ਈਡੀ ਨੇ ਭਾਰਤ ਵਿੱਚ ਇੱਕ ਮਨੀ ਲਾਂਡਰਿੰਗ ਮਾਮਲੇ ਦੇ ਸੰਬੰਧ ਵਿੱਚ ਉਸ ਨੂੰ ਪੁੱਛਗਿੱਛ ਕੀਤੀ ਸੀ। ਸਲਮਾਨ ਖਾਨ ਦਾ ਪਸੰਦੀਦਾ ਹੈ ਅਬਦੂ। ਦਰਅਸਲ ਅਬਦੁ ਰੋਜ਼ਿਕ ਨੂੰ ਬਾਲੀਵੁੱਡ ਸੁਪਰਸਟਾਰ ਸਲਮਾਨ ਖਾਨ ਦਾ ਪਸੰਦੀਦਾ ਮੰਨਿਆ ਜਾਂਦਾ ਹੈ। ਉਹ ਆਪਣੇ ਰਿਐਲਿਟੀ ਸ਼ੋਅ ਬਿਗ ਬੌਸ ਸੋਲਾਂ ਵਿੱਚ ਦੇਖਿਆ ਗਿਆ ਸੀ। ਸਲਮਾਨ ਅਤੇ ਉਹ ਦੁਬਈ ਵਿੱਚ ਕਈ ਮੌਕਿਆਂ ਤੇ ਮਿਲੇ ਹਨ। ਤੁਹਾਨੂੰ ਦੱਸ ਦਈਏ ਕਿ ਅਬਦੂ ਨੇ ਬਿਗ ਬੌਸ ਵਿੱਚ ਆਪਣੀ ਸ਼ਾਨਦਾਰ ਖੇਡ ਨਾਲ ਭਾਰਤੀ ਦਰਸ਼ਕਾਂ ਦਾ ਦਿਲ ਜਿੱਤ ਲਿਆ ਸੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four X seven Punjab. ਗ੍ਰਿਫਤਾਰ ਨਹੀਂ ਹੋਏ ਅਬਦੁ ਰੋਜ਼ਿਕ, ਗਾਇਕ ਦੀ ਟੀਮ ਨੇ ਦਿੱਤਾ ਹੁਣ ਸਪਸ਼ਟੀਕਰਨ, ਜਾਣੋ ਸਾਰੀ ਖਬਰ। ਦੁਬਈ ਦੇ ਸੋਸ਼ਲ ਮੀਡੀਆ ਸਟਾਰ ਗਾਇਕ ਅਬਦੁ ਰੋਜ਼ਿਕ ਨੂੰ ਕੌਣ ਨਹੀਂ ਜਾਣਦਾ? ਸਲਮਾਨ ਖਾਨ ਦੇ ਸ਼ੋਅ ਬਿਗ ਬੌਸ ਸੀਜ਼ਨ ਸੋਲਾਂ ਰਾਹੀਂ ਭਾਰਤ ਵਿੱਚ ਇੱਕ ਖਾਸ ਪਛਾਣ ਹਾਸਲ ਕਰਨ ਵਾਲਾ ਅਬਦੂ ਇਸ ਸਮੇਂ ਵਿਵਾਦਾਂ ਵਿੱਚ ਘਿਰਿਆ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਪੁਲਿਸ ਨੇ ਦੁਬਈ ਹਵਾਈ ਅੱਡੇ ਤੋਂ ਗ੍ਰਿਫਤਾਰ ਕਰ ਲਿਆ, ਪਰ ਹੁਣ ਇਸ ਮਾਮਲੇ ਤੇ ਅਬਦੁ ਰੋਜ਼ਿਕ ਦੀ ਟੀਮ ਦਾ ਇੱਕ ਨਵਾਂ ਬਿਆਨ ਸਾਹਮਣੇ ਆਇਆ ਹੈ, ਜਿਸ ਵਿੱਚ ਉਸਨੇ ਇਸ ਪੂਰੇ ਵਿਵਾਦ ਬਾਰੇ ਸਪਸ਼ਟੀਕਰਨ ਦਿੱਤਾ ਹੈ। ਇਸ ਤੋਂ ਇਲਾਵਾ ਅਬਦੁ ਰੋਜ਼ਿਕ ਦੀ ਟੀਮ ਨੇ ਉਸ ਦੀ ਗ੍ਰਿਫਤਾਰੀ ਦੀ ਖਬਰ ਫੈਲਾਉਣ ਵਾਲਿਆਂ ਵਿਰੁੱਧ ਸਖਤ ਕਾਰਵਾਈ ਦੀ ਮੰਗ ਦੀ ਚੇਤਾਵਨੀ ਕੀਤੀ ਹੈ। ਆਓ ਜਾਣਦੇ ਹਾਂ ਪੂਰਾ ਮਾਮਲਾ ਕੀ ਹੈ ਤੇ ਅਬਦੂ ਦੀ ਟੀਮ ਦਾ ਕੀ ਬਿਆਨ ਹੈ। ਅਬਦੁ ਰੋਜ਼ਿਕ ਦੀ ਟੀਮ ਨੇ ਉਸ ਦੀ ਪੁਲਿਸ ਦੀ ਗ੍ਰਿਫਤਾਰੀ ਮਾਮਲੇ ਬਾਰੇ ਖੁੱਲ੍ਹ ਕੇ ਗੱਲ ਕੀਤੀ ਹੈ। ਉਸ ਦੀ ਪ੍ਰਬੰਧਕ ਏਜੰਸੀ ਐਸ ਲਾਈਨ ਪ੍ਰੋਜੈਕਟ ਨੇ ਈ ਟਾਈਮਜ਼ ਨੂੰ ਦਿੱਤੇ ਇੱਕ ਬਿਆਨ ਵਿੱਚ ਕਿਹਾ, "ਸਭ ਤੋਂ ਪਹਿਲੇ ਅਬਦੁ ਰੋਜ਼ਿਕ ਨੂੰ ਪੁਲਿਸ ਨੇ ਗ੍ਰਿਫ਼ਤਾਰ ਨਹੀਂ ਕੀਤਾ ਸੀ। ਉਸ ਨੂੰ ਸਿਰਫ਼ ਪੁੱਛਗਿੱਛ ਲਈ ਹਿਰਾਸਤ ਵਿੱਚ ਲਿਆ ਗਿਆ ਸੀ। ਹੁਣ ਪੁਲਿਸ ਨੇ ਉਸ ਨੂੰ ਰਿਹਾਅ ਕਰ ਦਿੱਤਾ ਹੈ ਤੇ ਉਹ ਅੱਜ ਸ਼ਾਮ ਨੂੰ ਦੁਬਈ ਵਿੱਚ ਇੱਕ ਪ੍ਰੋਗਰਾਮ ਵਿੱਚ ਮਹਿਮਾਨ ਵਜੋਂ ਸ਼ਾਮਿਲ ਹੋਵੇਗਾ।" ਇਸ ਤੋਂ ਇਲਾਵਾ ਉਸ ਦੀ ਟੀਮ ਨੇ ਕਿਹਾ ਕਿ ਉਸ ਦੇ ਖਿਲਾਫ਼ ਜੋ ਵੀ ਝੂਠੀਆਂ ਅਫ਼ਵਾਹਾਂ ਫੈਲਾਈਆਂ ਜਾ ਰਹੀਆਂ ਹਨ ਤੇ ਉਸ ਨੂੰ ਵੀ ਗ੍ਰਿਫ਼ਤਾਰ ਕਰ ਲਿਆ ਗਿਆ ਹੈ। ਇਹ ਸਭ ਬੇਬੁਨਿਆਦ ਤੇ ਗਲਤ ਹਨ। ਇਹ ਸਭ ਅਬਦੁ ਰੋਜ਼ਿਕ ਦੇ ਅਕਸ ਨੂੰ ਖਰਾਬ ਕਰਨ ਲਈ ਕੀਤਾ ਜਾ ਰਿਹਾ ਹੈ। ਅਸੀਂ ਅਜਿਹਾ ਕਰਨ ਵਾਲੇ ਕਿਸੇ ਵੀ ਵਿਅਕਤੀ ਵਿਰੁੱਧ ਸਖਤ ਕਾਰਵਾਈ ਕਰਾਂਗੇ। ਇਸ ਤਰ੍ਹਾਂ ਅਬਦੁ ਰੋਜ਼ਿਕ ਦੀ ਟੀਮ ਦੇ ਮਾਮਲੇ ਸੰਬੰਧੀ ਮਹੱਤਵਪੂਰਨ ਜਾਣਕਾਰੀ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਅਬਦੁ ਰੋਜ਼ਿਕ ਦਾ ਨਾਮ ਪਹਿਲਾਂ ਵੀ ਕਈ ਵਾਰ ਵਿਵਾਦਾਂ ਵਿੱਚ ਆ ਰਿਹਾ ਹੈ। ਪਿਛਲੇ ਸਾਲ ਈਡੀ ਨੇ ਭਾਰਤ ਵਿੱਚ ਇੱਕ ਮਨੀ ਲਾਂਡਰਿੰਗ ਮਾਮਲੇ ਦੇ ਸੰਬੰਧ ਵਿੱਚ ਉਸ ਨੂੰ ਪੁੱਛਗਿੱਛ ਕੀਤੀ ਸੀ। ਸਲਮਾਨ ਖਾਨ ਦਾ ਪਸੰਦੀਦਾ ਹੈ ਅਬਦੂ। ਦਰਅਸਲ ਅਬਦੁ ਰੋਜ਼ਿਕ ਨੂੰ ਬਾਲੀਵੁੱਡ ਸੁਪਰਸਟਾਰ ਸਲਮਾਨ ਖਾਨ ਦਾ ਪਸੰਦੀਦਾ ਮੰਨਿਆ ਜਾਂਦਾ ਹੈ। ਉਹ ਆਪਣੇ ਰਿਐਲਿਟੀ ਸ਼ੋਅ ਬਿਗ ਬੌਸ ਸੋਲਾਂ ਵਿੱਚ ਦੇਖਿਆ ਗਿਆ ਸੀ। ਸਲਮਾਨ ਅਤੇ ਉਹ ਦੁਬਈ ਵਿੱਚ ਕਈ ਮੌਕਿਆਂ ਤੇ ਮਿਲੇ ਹਨ। ਤੁਹਾਨੂੰ ਦੱਸ ਦਈਏ ਕਿ ਅਬਦੂ ਨੇ ਬਿਗ ਬੌਸ ਵਿੱਚ ਆਪਣੀ ਸ਼ਾਨਦਾਰ ਖੇਡ ਨਾਲ ਭਾਰਤੀ ਦਰਸ਼ਕਾਂ ਦਾ ਦਿਲ ਜਿੱਤ ਲਿਆ ਸੀ।